ਅੱਜ ਪਿੰਡ ਫੱਤੇਵਾਲਾ ਵਿਖੇ ਬਾਬਾ ਸ਼ਾਮ ਸਿੰਘ Memorial Senior Secondary School Fattewala ਵਿਖੇ ਗੁਰਮਤਿ ਸਮਾਗਮ ਕੀਤੇ ਗਏ, ਜਿਹਦੇ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਆਰੰਭ ਹੋਏ ਔਰ ਸੰਪੂਰਨਤਾ ਹੋਈ, ਭੋਗ ਪਾਏ ਗਏ। ਉਪਰੰਤ ਗੁਰਮਤਿ ਸਮਾਗਮ ਕੀਤੇ ਗਏ, ਜਿਹਦੇ ਵਿੱਚ ਕਥਾ ਹੋਈ, ਕੀਰਤਨ ਹੋਇਆ, ਗੁਰਬਾਣੀ ਦੇ ਜਾਪ ਹੋਏ, ਬੱਚਿਆਂ ਨੇ ਕਵੀਸ਼ਰੀ ਬੋਲੇ, ਪ੍ਰਚਾਰ ਕੀਤਾ, ਗੁਰਮਤਿ ਦੀ ਗੱਲ ਹੋਈ ਸਾਰੀ। ਔਰ ਇਹ ਗੁਰਮਤਿ ਸਮਾਗਮ ਕਰਾਉਣ ਦੇ ਕਾਰਨ ਦੋ ਸਨ। ਇੱਕ ਤਾਂ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਤਾਬਦੀ ਸ਼ਹੀਦੀ ਨੂੰ ਸਮਰਪਿਤ ਇਹ ਪ੍ਰੋਗਰਾਮ ਕੀਤਾ ਗਿਆ ਤੇ ਨਾਲ ਨਾਲ ਹੜ੍ਹਾਂ ਦੌਰਾਨ ਜਿਹੜੀਆਂ ਜਥੇਬੰਦੀਆਂ ਨੇ, ਜਿਹੜੇ ਸਾਡੇ ਵੀਰਾਂ ਨੇ, ਜਿਹੜੇ NRI ਵੀਰਾਂ ਨੇ ਆਪਣੀ ਦਸਵੰਧ ਦੀ ਕਮਾਈ ਨੂੰ ਸਫਲ ਕਰਦਿਆਂ ਹੋਇਆਂ, ਆਪਣੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਦਸਵੰਧ ਕੱਢ ਕੇ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜੀ, ਮਦਦ ਕੀਤੀ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਅਤੇ ਨਾਲ ਨਾਲ ਉਹਨਾਂ ਜਥੇਬੰਦੀਆਂ ਨੂੰ ਸਨਮਾਨਿਤ ਕੀਤਾ ਗਿਆ। ਇਹ ਇਲਾਕੇ ਦੀ ਸਮੁੱਚੀ ਸੰਗਤ ਵੱਲੋਂ ਸਾਂਝਾ ਪ੍ਰੋਗਰਾਮ ਕੀਤਾ ਗਿਆ। ਵਿਸ਼ੇਸ਼ ਸਹਿਯੋਗ ਭਾਈ ਲਖਬੀਰ ਸਿੰਘ ਜੀ, ਜੋ ਇੱਕ ਫੱਤੇਵਾਲੇ ਸਕੂਲ ਚਲਾ ਰਹੇ ਸਨ, ਉਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਇਹਦੇ ਵਿੱਚ, ਔਰ ਸਟਾਫ ਦਾ ਪੂਰਾ ਸਹਿਯੋਗ ਰਿਹਾ, ਇਲਾਕੇ ਦੀਆਂ ਸੰਗਤਾਂ ਦਾ। ਉੱਥੇ ਨਾਲ ਜਿਹੜੇ ਨੌਜਵਾਨ ਬੱਚਿਆਂ ਨੇ ਕੇਸ ਰੱਖਣ ਦੇ ਪ੍ਰਣ ਕੀਤੇ, ਉਹਨਾਂ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਔਰ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਇਲਾਕੇ ਦਾ, ਸੰਗਤ ਦਾ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ ਹੈ ਔਰ ਇਹ ਦਿਹਾੜੇ ਮਨਾਏ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਹੁਤ ਚੰਗਾ ਉਦਮ ਹੈ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸਾਨੂੰ ਪ੍ਰੇਰਨਾ ਹੀ ਇਹ ਦਿੰਦੀ ਹੈ ਕਿ ਦੂਜੇ ਵਾਸਤੇ ਕੁਰਬਾਨ ਕਿਵੇਂ ਹੋਣਾ।
ਹਾਂਜੀ।
ਉਹਨਾਂ ਨੇ ਤੇ ਆਪਣਾ ਜੀਵਨ ਕੁਰਬਾਨ ਕਰਤਾ ਹੈ। ਹੋਰਾਂ ਵਿੱਚ ਤਾਂ ਸਾਨੂੰ ਧਨ ਦੀ ਲੋੜ ਹੀ ਪਈ ਹੈ ਨਾ, ਜਾਂ ਤਨ ਕਰਕੇ ਸੇਵਾ ਕੀਤੀ ਹੈ। ਤੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਪ੍ਰੇਰਨਾ ਹੀ ਸਮਝੋ, ਹੈ ਨਾ ਜੀ। ਤੇ ਇਹਨਾਂ ਦੋਵਾਂ ਨੂੰ ਜੋੜਤਾ ਜਿਹੜਾ ਇਲਾਕੇ ਦੇ ਪ੍ਰਬੰਧਕਾਂ ਨੇ, ਖਾਸ ਕਰਕੇ ਸਕੂਲ ਦੇ ਪ੍ਰਬੰਧਕ ਹੋ ਗਏ ਜਾਂ ਵੱਖ ਵੱਖ ਜਥੇਬੰਦੀਆਂ, ਤੇ ਮੈਨੂੰ ਲੱਗਦਾ ਕਿ ਬਹੁਤ ਚੰਗਾ ਕੀਤਾ ਹੈ। ਇਸ ਪ੍ਰੇਰਨਾ ਨੂੰ ਹੋਰ ਬਲ ਮਿਲੂਗਾ। ਆਉਣ ਵਾਲੇ ਸਮੇਂ 'ਚ ਅਸੀਂ ਇਸ ਸਮਰਪਣ ਭਾਵਨਾ ਨਾਲ ਇਹਨਾਂ ਕਾਰਜਾਂ 'ਚ ਲੱਗ ਸਕਾਂਗੇ ਤੇ ਸਾਨੂੰ ਇਹ ਗੁਰੂ ਦੀ ਪ੍ਰੇਰਨਾ ਤੇ ਹੁਕਮ ਹੈ। ਚੰਗਾ ਹੀ ਲੱਗਦਾ ਹੈ ਕੰਮ ਚੰਗਾ, ਜਦੋਂ ਗੁਰੂ ਦੀ ਗੱਲ ਸੁਣਨਾ ਕੰਮ ਹੀ ਚੰਗਾ ਹੈ ਜੀ।
ਬਿਲਕੁਲ ਜੀ।
ਤੇ ਜੇ ਕੋਈ ਪਿਆਰ ਨਾਲ ਸੁਣਦਾ ਤਾਂ ਹੋਰ ਵੀ ਚੰਗਾ ਲੱਗਦਾ।
ਠੀਕ ਹੈ ਜੀ।
ਤੇ ਸੰਗਤ ਪਿਆਰ ਨਾਲ ਸੁਣੇ ਤਾਂ ਇੱਕ ਪ੍ਰੇਰਨਾ ਮਿਲਦੀ ਹੈ ਕਿ ਹੋਰ ਗੱਲ ਕਰੀਏ ਗੁਰੂ ਦੀ, ਕੋਈ ਸੁਣਾਈਏ।
ਹਾਂਜੀ, ਹਾਂਜੀ।
ਇਸ ਕਰਕੇ ਮੈਂ ਪ੍ਰੇਰਨਾ ਲੈ ਕੇ ਚੱਲਿਆ ਜੀ।
ਠੀਕ ਹੈ।
ਤੇ ਸਾਨੂੰ ਹਿੰਮਤ ਨਾਲ ਤਕੜੇ ਹੋ ਕੇ ਗੁਰੂ ਦੀ ਜਿਹੜੀ ਗੱਲ ਆ, ਗੁਰੂ ਦਾ ਸੁਨੇਹਾ ਉਹ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।